ਜ਼ਰੂਰ ਸੁਣੋ ਜੀ ਸਿਆਣੇ ਬਜ਼ੁਰਗਾਂ ਦੀਆਂ ਸੁਣਨਯੋਗ ਗੱਲਾਂ। ਨੰਬਰ ਇੱਕ, ਤੰਦਰੁਸਤ ਰਹਿਣ ਲਈ ਕੁਝ ਸਮਾਂ ਸਾਈਕਲ ਜ਼ਰੂਰ ਚਲਾਓ। ਇਸ ਨਾਲ ਤੁਸੀਂ ਲੰਮੀ ਉਮਰ ਜਿਉਂ ਸਕੋਗੇ ਤੇ ਸਰੀਰ ਜਵਾਨ ਰਹੇਗਾ। ਨੰਬਰ ਦੋ, ਖੱਟੀਆਂ ਚੀਜ਼ਾਂ ਦਾ ਸੇਵਨ ਜਿੰਨਾ ਹੋ ਸਕਦਾ ਹੈ ਘੱਟ ਹੀ ਕਰੋ। ਇਸ ਨਾਲ ਤੁਸੀਂ ਜਲਦੀ ਬੁੱਢੇ ਹੋ ਜਾਂਦੇ ਹੋ ਤੇ ਨਾਲ ਹੀ ਬਿਮਾਰੀਆਂ ਵੀ ਤੁਹਾਨੂੰ ਬਹੁਤ ਜਲਦੀ ਘੇਰਦੀਆਂ ਹਨ। ਨੰਬਰ ਤਿੰਨ, ਸਾਗ ਬਣਾਉਣ ਸਮੇਂ ਪਹਿਲਾਂ ਸਾਗ ਦਾ ਪਾਣੀ ਕੱਢ ਦਿਓ। ਅਜਿਹਾ ਕਰਨ ਨਾਲ ਕਦੇ ਵੀ ਤੇਜ਼ਾਬ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਚਾਰ, ਸਵੇਰੇ ਉੱਠਣ ਸਾਰ ਕੁਝ ਸਮਾਂ ਪੈਦਲ ਚੱਲੋ। ਇਸ ਨਾਲ ਲੱਤਾਂ ਕਦੇ ਵੀ ਦਰਦ ਨਹੀਂ ਕਰਨਗੀਆਂ ਤੇ ਸਰੀਰ ਵੀ ਫਿੱਟ ਰਹੇਗਾ। ਨੰਬਰ ਪੰਜ, ਜੇਕਰ ਤੁਸੀਂ ਨਹਾਉਣ ਵਾਲੇ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਰਤਦੇ ਹੋ ਤਾਂ ਇਸ ਨਾਲ ਸਕਿਨ 'ਤੇ ਧੱਫੜ ਅਤੇ ਮੁਹਾਸੇ ਦੀ ਸਮੱਸਿਆ ਘੱਟ ਹੋ ਸਕਦੀ ਹੈ। ਨੰਬਰ ਛੇ, ਉੱਨੀ ਕੱਪੜਿਆਂ ਨੂੰ ਧੋਣ ਸਮੇਂ ਨਰਮ ਸਰਫ ਹੀ ਵਰਤੋ। ਬਹੁਤ ਜ਼ਿਆਦਾ ਸਖਤ ਸਰਫ ਲਗਾਉਣ ਨਾਲ ਉਹਨਾਂ ਦੀ ਕੋਮਲਤਾ ਘਟਣੀ ਸ਼ੁਰੂ ਹੋ ਜਾਂਦੀ ਹੈ, ਰੰਗ ਅਤੇ ਬਣਤਰ ਖਰਾਬ ਹੋ ਸਕਦਾ ਹੈ। ਸੋ ਅਜਿਹੀ ਸਥਿਤੀ ਵਿੱਚ ਜਦੋਂ ਤੁਸੀਂ ਇਸ ਨੂੰ ਧੋਣ ਤੋਂ ਬਾਅਦ ਪਹਿਨਦੇ ਹੋ ਤਾਂ ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਵੇਗੀ। ਨੰਬਰ ਸੱਤ, ਆਮਲੇ ਦਾ ਮੁਰੱਬਾ ਖਾਲੀ ਪੇਟ ਜ਼ਰੂਰ ਖਾਓ। ਬਿਮਾਰੀਆਂ ਤੋਂ ਕੋਹਾਂ ਦੂਰ ਰਹੋਗੇ ਤੇ ਜਵਾਨ ਵੀ ਰਹੋਗੇ। ਨੰਬਰ ਅੱਠ, ਜੇਕਰ ਬਦਾਮ ਅਤੇ ਕਾਲੀ ਮਿਰਚ ਨੂੰ ਬਰਾਬਰ ਮਾਤਰਾ 'ਚ ਪੀਸ ਕੇ ਪੇਸਟ ਬਣਾ ਲਿਆ ਜਾਵੇ ਅਤੇ ਇਸ 'ਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਬੱਚਿਆਂ ਨੂੰ ਰੋਜ਼ਾਨਾ ਚੱਟਣ ਲਈ ਦਿੱਤਾ ਜਾਵੇ ਤਾਂ ਲਾਰ ਘਟ ਜਾਂਦੀ ਹੈ ਤੇ ਬੱਚਾ ਸਹੀ ਬੋਲਣ ਲੱਗ ਜਾਂਦਾ ਹੈ। ਨੰਬਰ ਨੌ, ਇੱਕ ਖਜੂਰ ਨੂੰ ਦੁੱਧ 'ਚ ਉਬਾਲ ਕੇ ਸੌਣ ਤੋਂ ਪਹਿਲਾਂ ਬੱਚੇ ਨੂੰ ਪਿਲਾਓ। ਇਸ ਨੂੰ ਪੀਣ ਤੋਂ ਬਾਅਦ ਲਗਭਗ ਦੋ ਘੰਟੇ ਤੱਕ ਪਾਣੀ ਨਾ ਪੀਓ। ਇਸ ਦਾ ਅਸਰ ਕੁਝ ਹੀ ਦਿਨਾਂ 'ਚ ਸਾਫ਼ ਦਿਖਾਈ ਦੇਵੇਗਾ। ਇਸ ਨਾਲ ਬੱਚਾ ਬਿਸਤਰੇ ਉੱਪਰ ਪਿਸ਼ਾਬ ਨਹੀਂ ਕਰੇਗਾ। ਨੰਬਰ ਦਸ, ਨੀਂਦ ਨਾ ਆਉਣ ਦੀ ਸਮੱਸਿਆ ਵਿੱਚ ਚੀਚੀ ਨੂੰ ਹਿਲਾਉਣਾ ਸ਼ੁਰੂ ਕਰ ਦੇਵੋ, ਤੁਰੰਤ ਨੀਂਦ ਆ ਜਾਵੇਗੀ। ਨੰਬਰ ਗਿਆਰਾਂ, ਗਲੇ ਦੀ ਖਰਾਸ਼ ਨੂੰ ਦੂਰ ਕਰਨ ਲਈ ਲੂਣ ਅਤੇ ਕੋਸੇ ਪਾਣੀ ਨਾਲ ਗਰਾਰੇ ਕਰਨੇ ਚਾਹੀਦੇ ਹਨ। ਗਰਮ ਪਾਣੀ ਤੇ ਲੂਣ ਦੇ ਗਰਾਰੇ ਕਰਨ ਨਾਲ ਗਲੇ ਨੂੰ ਰਾਹਤ ਮਿਲਦੀ ਹੈ। ਗਰਮ ਪਾਣੀ ਤੇ ਲੂਣ ਦਾ ਮਿਸ਼ਰਣ ਗਲੇ ਵਿੱਚ ਮੌਜੂਦ ਹਾਨੀਕਾਰਕ ਬੈਕਟੀਰੀਆ ਨੂੰ ਮਾਰ ਦਿੰਦਾ ਹੈ। ਨੰਬਰ ਬਾਰਾਂ, ਥੋੜ੍ਹੀ ਜਿਹੀ ਫਟਕੜੀ ਨੂੰ ਤਵੇ 'ਤੇ ਗਰਮ ਕਰਕੇ ਪੀਸ ਲਓ ਤੇ ਫਿਰ ਇੱਕ ਗਲਾਸ 'ਚ ਗਰਮ ਪਾਣੀ ਕਰਕੇ ਉਸ ਨੂੰ ਇਸ ਵਿੱਚ ਮਿਲਾ ਕੇ ਕੁਰਲੀ ਕਰੋ। ਸਵੇਰੇ ਸ਼ਾਮ ਇਸ ਪਾਣੀ ਨਾਲ ਗਰਾਰੇ ਕਰਨ ਦੇ ਨਾਲ ਤੁਹਾਡੀ ਗਲੇ ਦੀ ਪਰੇਸ਼ਾਨੀ ਦੂਰ ਹੋ ਜਾਵੇਗੀ। ਨੰਬਰ ਤੇਰਾਂ, ਜੇਕਰ ਤੁਸੀਂ ਪੁਦੀਨੇ ਦੀ ਚਟਨੀ ਬਣਾ ਕੇ ਰੋਜ਼ਾਨਾ ਖਾਓ ਤਾਂ ਕਦੇ ਵੀ ਤੁਹਾਡਾ ਹਾਜ਼ਮਾ ਖਰਾਬ ਨਹੀਂ ਹੋਵੇਗਾ ਤੇ ਤੁਹਾਡਾ ਪਾਚਨ ਤੰਤਰ ਵੀ ਠੀਕ ਰਹੇਗਾ। ਨੰਬਰ ਚੌਦਾਂ, ਜੇਕਰ ਤੁਸੀਂ ਮੂੰਹ 'ਚ ਹੋਣ ਵਾਲੇ ਛਾਲਿਆਂ ਤੋਂ ਪਰੇਸ਼ਾਨ ਹੋ ਤਾਂ ਦਹੀਂ ਦੀ ਵਰਤੋਂ ਕਰੋ। ਦਹੀਂ 'ਚ ਸ਼ਹਿਦ ਮਿਲਾ ਕੇ ਖਾਣ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਹਨ।
ਨੰਬਰ ਪੰਦਰਾਂ, ਜੇਕਰ ਤੁਹਾਨੂੰ ਨੀਂਦ ਨਾ ਆ ਰਹੀ ਹੋਵੇ ਤਾਂ ਸਰ੍ਹੋਂ ਦੇ ਤੇਲ ਨੂੰ ਕੋਸਾ ਕਰੋ ਅਤੇ ਆਪਣੇ ਹੱਥਾਂ ਤੇ ਪੈਰਾਂ ਦੇ ਹਰ ਪਾਰਟ ਦੇ ਉੱਤੇ ਚੰਗੀ ਤਰ੍ਹਾਂ ਮਾਲਿਸ਼ ਕਰੋ। ਉਂਗਲਾਂ ਤੇ ਹਲਕਾ ਹਲਕਾ ਕਸਾਅ ਪਾਓ, ਇਸ ਨਾਲ ਨੀਂਦ ਆ ਜਾਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।